ਬਾਜਾਂ ਵਾਲਾ ਗੁਰੂ ਆਖਦਾ ਆਨੰਦਪੁਰ ਚ ਦੀਵਾਨ ਸਜਾ ਕੇ, ਉੱਠੋ ਕੋਈ ਵੀਰ ਸੂਰਮੇ ਸੀਸ ਤਲੀ ਉੱਤੇ ਆਪਣੇ ਟਿਕਾ ਕੇ। ਬਾਜਾਂ ਵਾਲਾ ਗੁਰੂ ਆਖਦਾ ਆਨੰਦਪੁਰ ਚ ਦੀਵਾਨ ਸਜਾ ਕੇ, ਉੱਠੋ ਕੋਈ ਵੀਰ ਸੂਰਮੇ ਸੀਸ ਤਲੀ ਉੱਤੇ ਆਪਣੇ ਟਿਕਾ ਕੇ। ਤੱਕ ਤਲਵਾਰ ਗੁਰਾਂ ਦੀ ਕਈਆਂ ਦਾ ਦਿਲ ਘਬਰਾਇਆ, ਸਿਰਾਂ ਵਾਲੀ ਮੰਗ ਸੁਣ ਕੇ ਦੀਵਾਨ ਵਿੱਚ ਸੰਨਾਟਾ ਛਾਇਆ। ਕਰੇ ਦਸ਼ਮੇਸ਼ ਪਰਖਾਂ ਵਿਸਾਖੀ ਵਾਲੇ ਦਿਨ ਕੌਤਕ ਰਚਾ ਕੇ, ਵੇ ਕਰੇ ਦਸ਼ਮੇਸ਼ ਪਰਖਾਂ ਵਿਸਾਖੀ ਵਾਲੇ ਦਿਨ ਕੌਤਕ ਰਚਾ ਕੇ। ਬਾਜਾਂ ਵਾਲਾ ਗੁਰੂ ਆਖਦਾ ਆਨੰਦਪੁਰ ਚ ਦੀਵਾਨ ਸਜਾ ਕੇ। ਸਾਜਨਾ ਨਿਆਰਾ ਖਾਲਸਾ ਪਹਿਨੂਗਾ ਪੰਜ ਕਕਾਰ, ਜ਼ੁਲਮ ਦਾ ਕਰੂ ਟਾਕਰਾ, ਗੁਲਾਮੀ ਨਾ ਕਰੂ ਸਵੀਕਾਰ। ਜ਼ੁਲਮ ਦਾ ਕਰੂ ਟਾਕਰਾ, ਗੁਲਾਮੀ ਨਾ ਕਰੂ ਸਵੀਕਾਰ। ਰਾਖੀ ਕਰੂ ਸਿੱਖ ਪੰਥ ਦੀ ਜਿੰਦ ਆਪਣੀ ਪੰਥ ਤੋਂ ਲਾ ਕੇ। ਬਾਜਾਂ ਵਾਲਾ ਗੁਰੂ ਆਖਦਾ ਆਨੰਦਪੁਰ ਚ ਦੀਵਾਨ ਸਜਾ ਕੇ, ਉੱਠੋ ਕੋਈ ਵੀਰ ਸੂਰਮੇ ਸੀਸ ਤਲੀ ਉੱਤੇ ਆਪਣੇ ਟਿਕਾ ਕੇ। ਇੱਕ ਇੱਕ ਸਿੱਖ ਉੱਠ ਕੇ ਕੋਲ ਗੁਰਾਂ ਦੇ ਆਏ, ਇੱਕ ਇੱਕ ਸਿੱਖ ਉੱਠ ਕੇ ਕੋਲ ਗੁਰਾਂ ਦੇ ਆਏ। ਹੱਥ ਜੋੜ ਕਰ ਬੇਨਤੀ ਗੁਰਾਂ ਅੱਗੇ ਸੀਸ ਝੁਕਾਏ। ਇੱਕ ਇੱਕ ਸਿੱਖ ਉੱਠ ਕੇ ਪੰਜ ਕੋਲ ਗੁਰਾਂ ਦੇ ਆਏ। ਹੱਥ ਜੋੜ ਕਰ ਬੇਨਤੀ ਗੁਰਾਂ ਅੱਗੇ ਸੀਸ ਝੁਕਾਏ। ਪੰਜ ਪਿਆਰੇ ਸਾਜ ਤੇ ਖੰਡੇ ਬਾਟੇ ਵਾਲਾ ਅੰਮ੍ਰਿਤ ਛਕਾ ਕੇ, ਪੰਜ ਪਿਆਰੇ ਸਾਜ ਤੇ ਖੰਡੇ ਬਾਟੇ ਵਾਲਾ ਅੰਮ੍ਰਿਤ ਛਕਾ ਕੇ। ਬਾਜਾਂ ਵਾਲਾ ਗੁਰੂ ਆਖਦਾ ਆਨੰਦਪੁਰ ਚ ਦੀਵਾਨ ਸਜਾ ਕੇ, ਉੱਠੋ ਕੋਈ ਵੀਰ ਸੂਰਮੇ ਸੀਸ ਤਲੀ ਉੱਤੇ ਆਪਣੇ ਟਿਕਾ ਕੇ। ਪੰਜ ਪਿਆਰਿਆਂ ਤੋਂ ਗੁਰਾਂ ਆ ਫਿਰ ਅੰਮ੍ਰਿਤ ਛਕਿਆ, ਪੰਜ ਪਿਆਰਿਆਂ ਤੋਂ ਗੁਰਾਂ ਆ ਫਿਰ ਅੰਮ੍ਰਿਤ ਛਕਿਆ। ਸੁੱਖਿਆ ਅਡੋਲ ਖਾਲਸਾ ਮਜ਼ਲੂਮਾਂ ਦੀ ਕਰੂਗਾ ਏ ਰੱਖਿਆ, ਸੁੱਖਿਆ ਅਡੋਲ ਖਾਲਸਾ ਮਜ਼ਲੂਮਾਂ ਦੀ ਕਰੂਗਾ ਏ ਰੱਖਿਆ। ਸਿੰਘ ਨੂੰ ਇਹ ਸਿੰਘ ਮਿਲਦਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ, ਸਿੰਘ ਨੂੰ ਇਹ ਸਿੰਘ ਮਿਲਦਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ। ਬਾਜਾਂ ਵਾਲਾ ਗੁਰੂ ਆਖਦਾ ਆਨੰਦਪੁਰ ਚ ਦੀਵਾਨ ਸਜਾ ਕੇ, ਉੱਠੇ ਕੋਈ ਵੀਰ ਸੂਰਮੇ ਸੀਸ ਤਲੀ ਉੱਤੇ ਆਪਣੇ ਟਿਕਾ ਕੇ। ਉੱਠੋ ਕੋਈ ਵੀਰ ਸੂਰਮੇ ਸੀਸ ਤਲੀ ਉੱਤੇ ਆਪਣੇ ਟਿਕਾ ਕੇ। ਉਹ ਬਾਜਾਂ ਵਾਲਾ ਗੁਰੂ ਆਖਦਾ ਆਨੰਦਪੁਰ ਚ ਦੀਵਾਨ ਸਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵੀ ਸੁਖਦੇਵ ਸਿੰਘ ਗੰਢਵਾਂ ਫਗਵਾੜਾ, ਖਾਲਸਾ ਪੰਥ ਦੇ ਸਥਾਪਨਾ ਦੇ ਵਿਸਾਖੀ ਦਿਹਾੜੇ ਦੀਆਂ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ, ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਵਿਖੇ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ, ਜਾਤ ਪਾਤ ਦਾ ਖੰਡਨ ਕੀਤਾ, ਊਚ ਨੀਚ ਦਾ ਖੰਡਨ ਕੀਤਾ ਅਤੇ ਮਾਨਵਤਾ ਨੂੰ ਬਰਾਬਰ ਦਾ ਅਧਿਕਾਰ ਦਿਵਾਉਣ ਲਈ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਸਮਾਜ ਨੂੰ ਨਸ਼ਾ ਮੁਕਤ ਰਹਿਣ ਲਈ ਸੰਦੇਸ਼ ਦਿੱਤਾ। ਇੱਕ ਵਾਰ ਫੇਰ ਮੈਂ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਖਾਲਸਾ ਪੰਥ ਦੇ ਸਥਾਪਨਾ ਦਿਵਸ ਵਿਸਾਖੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਗੁਰੂ ਸਾਹਿਬ ਦੇ ਸਿੰਘ ਸਜੀਏ, ਗੁਰਬਾਣੀ ਪੜ੍ਹੀਏ ਅਤੇ ਸਮਾਜ ਨੂੰ ਨਸ਼ਾ ਮੁਕਤ ਕਰਾਈਏ। ਇਹਦੇ ਨਾਲ ਹੀ ਮੈਂ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਖਾਲਸਾ ਪੰਥ ਦੇ ਸਥਾਪਨਾ ਦਿਵਸ ਅਤੇ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।